ਗੱਲ। ਤੱਤਾ ਤੱਤਾ ਲਾਲਾ ਲਾਲਾ ਜਿਹਾ ਤੁਹਾਨੂੰ ਗੁੜ ਖਿਲਾਉਣਾ। ਉਹ ਤੋਂ ਪਹਿਲਾਂ ਤੁਹਾਨੂੰ ਪਤਾ ਕਿਆ, ਸੰਤਰੇ ਕਿੱਥੇ ਪਏ ਹੈਗੇ? ਪਏ ਆਪਣੇ ਕੋਲ ਉਹਦੇ ਕਿੰਨੂ?
ਅਲਮਾਰੀ ਪਰ।
ਦੋ ਆ ਬਸ ਕਿੰਨੂ।
ਰਾਤ ਚਾਰ ਲਿਆ ਤਾਂ ਮੈਂ।
ਇਹ ਇਹਨਾਂ ਨੇ ਖਾ ਲਿਆ।
ਮੈਂ ਕਿਹੜਾ ਖਾਧਾ?
ਬਿੱਲੀ ਦੇ ਸਿਰਹਾਣੇ ਦੁੱਧ ਜੰਮਦਾ ਕਿਤੇ?
ਸੁਬੀ, ਮੈਂ ਕਦ ਖਾਧਾ?
ਤਿੰਨ ਪਏ ਆ।
ਬਸ ਕਰੋ।
ਰਾਤ ਨਹੀਂ, ਮੈਂ ਤੂੰ ਫੜ, ਕਿਹਨੇ ਛਿੱਲ ਕੇ ਦਿੱਤਾ ਤਾਂ ਫਿਰ ਕਰਨ?
ਯਾਦ ਹੀ ਨਹੀਂ ਸੱਚੀਓ।
ਇੱਥੇ ਤਾਂ ਰੱਖ ਸਕਦਾ ਪੈਰ।
ਹਾਂ, ਤਾਂ ਤੇਰਾ ਉਹ ਨਹੀਂ ਚੱਕਰ ਵਾਲੇ ਦਾ ਨਹੀਂ। ਇੱਥੇ ਗੱਬੇ ਆ ਜਾਂ ਇੱਕ ਖੇਤ ਦੇ ਗੱਬੇ ਹੁੰਦਾ ਇੱਧਰ? ਜਦ ਬਾਈ ਕਹੂੰਗਾ।
ਜਦ ਰੱਖੂੰਗਾ ਜੀ।
ਆ ਦੇਖਿਓ ਜੀ ਮਾੜਾ ਜਿਹਾ ਹੁਣ।
ਇਹ ਆਉਣ ਦੇ ਬਾਈ ਉਹਨਾਂ ਨੂੰ ਮੇਰੇ ਵਾਲੀ ਸਾਈਡ ਨੂੰ ਮਾੜਾ ਜਿਹਾ, ਬਸ ਓਕੇ ਆ।
ਰੱਖ ਦੇ ਜੀ।
ਦੋ ਦੋ ਤਿੰਨ ਤਿੰਨ ਲਾ ਦੇ ਪਾਪਾ। ਹਾਂ। ਵਾਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮਾਤਮਾ ਦੇ ਅੱਗੇ ਅਰਦਾਸ ਹੈ, ਹੇ ਅਕਾਲ ਪੁਰਖ ਵਾਹਿਗੁਰੂ, ਹੇ ਸੱਚਾ ਪਾਤਸ਼ਾਹ, ਜਿੰਨੇ ਵੀ ਇਸ ਸਮੇਂ ਇਸ ਵੀਡੀਓ ਨੂੰ ਦੇਖ ਰਹੇ ਨੇ ਵਿਊਅਰ, ਜਿਨ੍ਹਾਂ ਵਿੱਚ ਸਾਡੀਆਂ ਭੈਣਾਂ ਵੀ ਹੈ, ਵੀਰ ਵੀ ਹੈ, ਸਾਡੇ ਬਜ਼ੁਰਗ ਵੀ ਹੈ ਤੇ ਬੱਚੇ ਵੀ ਹੈਗੇ ਨੇ, ਸਾਰਿਆਂ ਨੂੰ ਤੰਦਰੁਸਤੀਆਂ ਬਖਸ਼ੀਂ, ਆਪਣੀ ਜ਼ਿੰਦਗੀ ਦੇ ਵਿੱਚ ਸਾਰੇ ਜਣੇ ਖੁਸ਼ ਰਹਿਣ, ਸਭ ਦੀਆਂ ਮਨੋਕਾਮਨਾਵਾਂ ਕਰਦੀਂ ਪੂਰੀਆਂ ਮੇਰੇ ਮਾਲਕ ਸੱਚਾ ਪਾਤਸ਼ਾਹ। ਸੋ ਅੱਜ ਦਾ ਬਲੌਗ ਸ਼ੁਰੂ ਕਰਨ ਲੱਗੇ ਜੀ ਆਪਾਂ। ਦਿਨ ਬਹੁਤ ਸੋਹਣਾ ਚੜ੍ਹਿਆ ਹੋਇਆ, ਧੁੱਪ ਨਿਕਲੀ ਹੋਈ ਆ ਤੇ ਕਹਿੰਦੇ ਸੀਗੇ ਵੀ ਆਈ ਬਸੰਤ ਪਾਲਾ ਅੜੰਤ, ਪਰ ਪਾਲਾ ਅੜੰਤ ਨਹੀਂ ਹੋਇਆ ਹੈਗਾ। ਬਸੰਤ ਕਰਕੇ ਹਾਲੇ ਵਿੱਚੇ ਰਹਿੰਦਾ ਪਾਲਾ, ਕਿਉਂਕਿ ਲੇਟ ਚੱਲ ਰਹੇ ਆ। ਤਕਰੀਬਨ ਮੈਂ ਇੱਕ ਚੀਜ਼ ਨੋਟ ਕਰੀ ਵੀ ਜਿੰਨਾ ਵੀ ਸਿਸਟਮ ਹੈ 10-15 ਦਿਨ ਲੇਟ ਚੱਲ ਰਿਹਾ। ਗਰਮੀ 10-15 ਦਿਨ, 15 ਦਿਨ, 20 ਦਿਨ ਲੇਟ ਤੱਕ ਪੈਂਦੀ ਰਹੀ ਹੈ। ਤੇ ਹੁਣ ਜਦੋਂ ਗਰਮੀ ਦਾ ਮੌਸਮ ਆਉਣ ਲੱਗਿਆ ਤਾਂ ਹੁਣ ਸਰਦੀ ਵਾਲਾ ਫੀਲ ਚੱਲ ਰਿਹਾ ਹਾਲ, ਕਾਫੀ ਕੁਛ ਚੱਲ ਰਿਹਾ ਹਾਲੇ ਵਿੱਚੇ ਵਿੱਚ। ਸੋ ਅੱਜ ਦਾ ਜਿਹੜਾ ਪਲਾਨ ਹੈਗਾ ਜੀ ਸਾਡਾ, ਉਹ ਹੈਗਾ ਜੀ ਅੱਜ ਅਸੀਂ ਹੁਣ ਗੰਨੇ ਪੀੜਨੇ ਆ, ਨਾਲੇ ਰਸ ਪੀਵਾਂਗੇ, ਨਾਲੇ ਗੁੜ ਬਣਾਵਾਂਗੇ ਘਰ ਦਾ। ਤੇ ਅੱਜ ਦਾ ਜਿਹੜਾ ਪਲਾਨ ਹੈਗਾ ਉਹ ਕਾਫੀ ਜ਼ਿਆਦਾ। ਹੁਣ ਪਹਿਲਾਂ ਤੇਰਾ ਟਰਾਲਾ ਲਿਜਾਉਂਗੇ, ਫਿਰ ਉਹਦੇ ਪਰ ਪੱਤੀ ਲੱਦਾਂਗੇ, ਪੱਤੀ ਲੱਦ ਕੇ ਫਿਰ ਜਾ ਕੇ ਖੜਾਵਾਂਗੇ ਜੀ ਉੱਥੇ ਟਰਾਲੇ ਨੂੰ। ਮੁੜ ਕੇ ਆ ਕੇ ਜਨਰੇਟਰ ਪਾ ਕੇ, ਫਿਰ ਜਨਰੇਟਰ ਲਿਜਾ ਕੇ, ਫਿਰ ਉਹਦੇ ਨਾਲ ਮੋਟਰ ਦੇ ਨਾਲ ਜੋੜ ਕੇ ਘਲਾੜੀ ਚਲਾਉਣੀ ਹੈ। ਘਲਾੜੀ ਚਲਾਉਣ ਤੋਂ ਬਾਅਦ ਵਿੱਚ ਫਿਰ ਅਗਲਾ ਪ੍ਰੋਸੈਸ ਹੈਗਾ ਜਿਹੜਾ ਗੁੜ ਦਾ ਚੱਲੂਗਾ। ਤੇ ਵੀਡੀਓ ਲੰਬੀ ਵੀ ਹੋ ਸਕਦੀ ਆ ਕਾਫੀ ਜ਼ਿਆਦਾ, ਤੇ ਅੱਜ ਦੇ ਰੁਝੇਵੇਂ ਵੀ ਕਾਫੀ ਜ਼ਿਆਦਾ ਹੈਗੇ ਨੇ। ਤੇ ਦੇਖਦੇ ਹਾਂ ਅੱਗੇ ਕੀ ਬਣਦਾ ਹੈ। ਬਾਕੀ ਦਾ ਸਾਰਾ ਤੁਸੀਂ ਦੇਖ ਹੀ ਲੈਣਾ ਵੀ ਕੀ ਕੀ ਬਣ ਰਿਹਾ ਕਿ ਕੀ ਕੀ ਬਣਨਾ ਅੱਗੇ। ਜੀ ਧੋਬ ਘਾਟ ਸਾਡਾ ਲੱਗ ਗਿਆ ਹੋਇਆ ਤੇ ਸਾਰਾ ਕੰਮ ਇੱਧਰ ਸੰਦੀਪ ਨੇ ਬਾਹਰ ਚੱਕ ਤੇ ਫੱਟੇ ਤੇ ਸੁਖਵੀਰ ਲੱਗੀ ਵੀ ਅੰਦਰ। ਰੋਟੀਆਂ ਸਵੇਰ ਦੀ ਲੱਗੀ ਹੋਈ ਪਕਾਉਣ, ਕਦੇ ਫੋਨ ਸੁਣਨ ਲੱਗ ਜਾਂਦੀ ਹੈ, ਕਦੇ ਕਰਨ ਨੂੰ ਭੇਜਿਆ, ਕਦੇ ਇੱਕਣ ਹੀ ਚੱਲੀ ਜਾਂਦਾ ਉਹਦਾ ਕੰਮ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਨਦੀ ਚੋਂ ਕਿਤੇ ਮਿੱਟੀ ਵੀ ਲਿਆਏ ਮੜੀ, ਚੁੱਲ੍ਹੇ ਨੂੰ ਮਿੱਟੀ ਲਾਣੀ ਹੈ। ਆਹ ਸਾਰਾ ਫੁੱਟ ਗਿਆ ਇਹਦੇ।
ਮਿੱਟੀ, ਮਿੱਟੀ। ਹਾਂ, ਮਿੱਟੀ ਲੱਗਣੀ ਇਹਨੂੰ ਹੁਣ।
ਪਾਂਡੂ ਵੀ ਦੇ ਦਿੰਦੇ, ਫੇਰ ਵੀ ਉੱਤਰ ਜਾਂਦਾ।
ਨਹੀਂ, ਜਦ ਬਚੀ ਨਹੀਂ ਸੀ ਹੈਗੀ, ਜਦ ਉਹ ਸਾਰੀ ਲੱਗ ਗਈ ਸੀ ਉਹ।
ਹੋਰ।
ਇਹ ਵੀ ਗੱਲ ਠੀਕ।
ਮਿੱਟੀ ਤੋਂ ਬਿਨਾਂ ਚੁੱਲ੍ਹਾ ਵੀ ਨੀ ਠੀਕ ਰਹਿੰਦਾ।
ਇਹ ਵੀ ਗੱਲ ਠੀਕ ਹੈ, ਚੱਲ ਲੈ ਆਉਂਗੇ ਉਹ ਵੀ। ਚਲੋ ਹੁਣ ਵਿੱਕੀ ਕਿੱਥੇ, ਅੰਦਰ ਆ?
ਅੰਦਰ ਹੀ ਆ।
ਮਹਾਂ ਜਾਈ ਚੱਲੀਏ ਫਿਰ, ਅਸੀਂ ਹੁਣ ਜਾਈਏ। ਚੱਲ ਵਿੱਕੀ ਫਿਰ। ਲਓ ਜੀ, ਸੁਖਵੀਰ ਕੌਰ, ਤੂੰ ਰੋਟੀਆਂ ਨੂੰ ਹੱਥ ਕਿਉਂ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਮੈਂ ਕਾਵਾਂ ਨੂੰ ਪਹੁੰਚਾਉਣਾ ਨਾ।
ਅੱਛਾ, ਕਾਵਾਂ ਨੂੰ ਟੌਮੀ ਵਾਲੀ ਰੋਟੀ।
ਟੌਮੀ ਵਾਲੀ ਖਵਾ ਕੇ ਚੁੱਲਦੇ।
ਚਲ ਠੀਕ ਹੈ। ਲਓ ਜੀ, ਵਿਕਰਮ ਸਿੰਘ ਬੈਠਾ ਹੈ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਕਿਆ ਗੱਲ ਆ?
ਗਲਾਸ ਪਿਆ ਆ, ਬੋਤਲ ਪਈ ਆ, ਹੁਣੇ ਪੈਗ ਲਾ ਕੇ ਹਟਿਆ ਦਾ ਵਾ।
ਅੱਛਾ ਅੱਛਾ, ਜਿਹੜੀ ਦਵਾਈ ਦਿੱਤੀ ਸੀ ਭੈਣ ਨੇ, ਹੈਂ? ਕਿਹਨੇ ਕਿਹਨੇ, ਕਾਲੇ ਨੇ ਭੇਜੀ ਦੀ?
ਨਾ, ਮਲਕੀਤ ਨੇ, ਜੀਜੇ।
ਅੱਛਾ ਅੱਛਾ ਅੱਛਾ, ਹਾਂ, ਓਕੇ ਓਕੇ ਓਕੇ, ਠੀਕ ਹੈ।
ਦੇਸੀ ਦਵਾਈ ਭੇਜੀ ਸੀ, ਕਹਿੰਦਾ ਵੀ ਇਹ ਇੱਕ ਮਹੀਨਾ ਖਾ, ਇਹਦੇ ਚ ਪੁੜੀਆਂ।
ਆ ਕਿਆ? ਅੱਛਾ, ਗੈਲ ਪੁੜੀ ਵੀ।
ਹਾਂ, 10 ਮਿੰਟ ਬਾਅਦ ਪੁੜੀ ਲੈਣੀ ਆ।
ਅੱਛਾ, ਆ ਪਹਿਲਾਂ ਆਹ ਦਵਾਈ ਲੈਣੀ ਹੈ, ਫਿਰ ਮੁੜ ਕੇ ਆ ਪੁੜੀ।
ਅੱਧੇ ਘੰਟੇ ਬਾਅਦ ਤਿੰਨ ਢੱਕਣ ਇਹਦੇ। ਉਦੋਂ 10 ਮਿੰਟ ਦਾ ਗੈਪ ਪਾ ਕੇ ਆਹ ਇੱਕ ਪੁੜੀ ਆ।
ਫਿਰ ਆਹ। ਅੱਛਾ।
ਹੁਣ ਦੇਖੀ ਜਾਊਗੀ।
ਕਿਆ ਬਣਦਾ।
ਖਾਈ ਮੈਂ ਅੰਗਰੇਜ਼ੀ ਵੀ ਜਾਂਦਾ, ਦੇਸੀ ਵੀ ਜਾਂਦਾ।
ਹਾਂ।
ਹੁਣ ਕਿਸੇ ਨੂੰ ਦੱਸਣ ਜੋਗੇ ਥੋੜ੍ਹਾ ਰਹਿ ਵੀ ਮੈਨੂੰ ਫਾਇਦਾ ਕਿਹਨੇ ਕਰਿਆ।
ਹਾਂ, ਇਹ ਗੱਲ ਹੈਗੀ ਹੈ ਵਿੱਚੇ ਵਿੱਚ।
ਹਾਂ, ਗੁਰੂ ਮਹਾਰਾਜ ਦੀ ਵੀ ਆਪਾਂ ਸੇਵਾ ਕਰਦੇ।
ਇਹਨਾਂ ਨੂੰ ਕਿਆ ਦੇਖ ਗਿਆ, ਇਹ ਹੋਰ ਤਰ੍ਹਾਂ ਆਉਂਦੀਆਂ ਬੂਥਾ ਜਿਹਾ ਕਰੀ ਸੈੱਟ ਨਾ ਜੀ, ਮੈਂ ਲੱਗਿਆ ਫੋਨ ਬੰਦ ਕਰਨ। ਚਲੋ ਜੀ, ਠੀਕ ਹੈ ਜੀ।
ਪਾਣੀ ਦੇ।
ਇਹ ਕਹਿਣਾ ਇਹਨਾਂ ਨੇ ਕੁਛ ਬਸ ਬੈਠ, ਗੱਲ ਸੁਣ ਲਓ, ਅਸੀਂ ਗੱਲ ਇੱਕ ਤੁਹਾਨੂੰ ਗੱਲ ਦੱਸਾਂ, ਅੱਜ ਤੁਹਾਨੂੰ ਤੱਤਾ ਤੱਤਾ ਗੁੜ ਖਿਲਾਉਣਾ, ਤੁਹਾਨੂੰ ਤੱਤਾ ਤੱਤਾ ਲਾਲਾ, ਲਾਲਾ ਕਹਿੰਦੇ ਹੁੰਦੇ ਜਿਹਨੂੰ। ਅੱਛਾ ਸੁਣ, ਚੁੱਪ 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 ਚੁੱਪ, ਮਾੜਾ ਜਿਹਾ ਸੋਚ ਸਮਝ ਕੇ ਇੱਜ਼ਤ ਨਾਲ ਸੁਣੋ ਮੇਰੀ ਗੱਲ। ਤੱਤਾ ਤੱਤਾ ਲਾਲਾ ਲਾਲਾ ਜਿਹਾ ਤੁਹਾਨੂੰ ਗੁੜ ਖਿਲਾਉਣਾ। ਉਹ ਤੋਂ ਪਹਿਲਾਂ ਤੁਹਾਨੂੰ ਪਤਾ ਕਿਆ, ਸੰਤਰੇ ਕਿੱਥੇ ਪਏ ਹੈਗੇ, ਪਏ ਆਪਣੇ ਕੋਲ ਉਹਦੇ ਕਿੰਨੂ?
ਅਲਮਾਰੀ ਪਰ।
ਦੋ ਹੈ ਬਸ ਕਿੰਨੂ।
ਰਾਤ ਚਾਰ ਲਿਆ ਤਾਂ ਮੈਂ।
ਇਹ ਇਹਨਾਂ ਨੇ ਖਾ ਲਿਆ।
ਮੈਂ ਕਿਹੜਾ ਖਾਧਾ?
ਬਿੱਲੀ ਦੇ ਸਿਰਹਾਣੇ ਦੁੱਧ ਜੰਮਦਾ ਕਿਤੇ?
ਤੂੰ ਵੀ ਮੈਂ ਕਰ ਖਾਧਾ।
ਤਿੰਨ ਪਏ ਆ।
ਬਸ ਕਰੋ।
ਰਾਤ ਨਹੀਂ, ਮੈਂ ਤੂੰ ਫੜ ਕਿਹਨੇ ਛਿੱਲ ਕੇ ਦਿੱਤਾ ਤਾਂ ਫਿਰ?
ਯਾਦ ਹੀ ਨਹੀਂ ਸੱਚੀਓ।
ਕਰਨ ਲੱਗਿਆ ਵਾ ਤਾਂ ਖਾਣ, ਉਹਨੇ ਦਿੱਤਾ ਤਾਂ। ਚਲੋ, ਉਹ ਮੈਂ ਕਹਿੰਦਾ ਵੀ 4-5 ਜੇ ਕਿੱਲੋ ਖੰਡ ਜੇ ਰੋਪੜ ਕਣੀ ਦਾ ਗੇੜਾ ਵੱਜਦਾ ਹੋਇਆ ਤਾਂ ਲਿਆ ਕੇ ਉੱਥੇ ਦੇ 2-3 ਕਿੱਲੋ ਜੋ ਆਪਣਾ ਗੰਨੇ ਵਾਲੇ ਜੂਸ ਦੇ ਵਿੱਚ ਪਾ ਕੇ ਗੈਲ ਆਦਾ ਕਾਲਾ ਨੂਣ ਆਪਣੇ ਕੋਲ ਪਿਆ। ਓ ਰੱਬਾ ਮੇਰਿਆ। ਓ
ਸੰਤਰੇ ਪਾਉਣੇ ਜ਼ਰੂਰੀ।
ਮੂੰਹ 'ਚ ਪਾਣੀ ਆਉਂਦਾ।
ਸੰਤਰੇ ਪਾਉਣੇ ਜ਼ਰੂਰੀ ਤਾਂ।
ਖੱਟੇ ਦੇ ਖੱਟਾ ਖੱਟਾ ਮਿਲ ਜਾਵੇ ਕਿਤੇ ਤੇ ਉਹ ਵੀ ਸਹੀ ਹੈ।
ਨਿੰਬੂ ਫਿਰ ਤਾਂ ਨਿੰਬੂ ਪਏ ਹੋਣੇ ਆ।
ਨਿੰਬੂ ਹੈ।
ਨਿੰਬੂ।
ਨਹੀਂ, ਹਾਂ, ਚੱਲ ਅੱਜ ਤਾਂ ਇੱਧਰ ਵਾਲਾ ਪਲਾਨ ਆ। ਲਵਾਰੀਆਂ ਤਾਂ ਕਿੱਦਣ ਡੇਟ ਆਉਣੀ?
ਅਲਮਾਰੀਆਂ ਦੀ ਡੇਟ ਆ ਜਾਣੀ।
ਉਹਦੇ ਬੱਚੇ ਬੰਦ ਕਰ ਦੇਣਾ ਮੈਂ, ਟੁੱਟਿਆ ਹੋਇਆ ਨਿਕਲ ਕੇ ਦਿਖਾਵੇ ਫਿਰ।
ਨਹੀਂ, ਇਹ ਕਹਿੰਦੀ ਵੀ ਦਰਵਾਜ਼ਾ ਨਹੀਂ, ਇਹ ਕਹਿੰਦੀ ਵੀ, ਕਿਆ ਕਹਿੰਦੀ ਹੈ ਵੀ, ਕਹਿੰਦੀ ਵੀ ਮੇਰੀ ਅਲਮਾਰੀ ਦਾ ਦਰਵਾਜ਼ਾ ਟੁੱਟ ਗਿਆ ਨਾ, ਹਨਾ?
ਟੁੱਟਿਆ ਹੋਇਆ, ਟੁੱਟਿਆ।
ਹੁਣ ਸੁਣ ਲੈ, ਇਹਨੂੰ ਅਲਮਾਰੀ ਦੇ ਵਿੱਚ ਬੰਦ ਕਰਕੇ ਤੂੰ ਖੋਲ ਕੇ ਦਿਖਾ ਉਹਨੂੰ ਟੁੱਟੇ ਹੋਏ ਦਰਵਾਜ਼ੇ ਨੂੰ।
ਮੈਂ ਖੋਲੂਗੀ।
ਆ ਬਸ ਤੂੰ ਤਾਂ ਬਾਹਰ ਬਾਹਰ ਟੋਬੇ ਦਾ।
ਤੂੰ ਨਾ ਗੱਲ ਸੁਣ।
ਮੈਂ ਖੋਲੂਗੀ।
ਮੇਰੀ ਇੱਕ ਗੱਲ ਸੁਣ ਸੰਦੀਪ।
ਹੁਣ ਤੂੰ ਤੁਸੀਂ ਖੋਲ ਕੇ ਲਿਆਏ ਬਾਹਰ ਤੇ ਵੀ ਨਹੀਂ ਉਹ ਕੰਮ ਲੱਗੀ ਦੀ ਕਰਨ ਬਾਹਰ।
ਸੰਦੀਪ। ਸੰਦੀਪ। ਸੰਦੀਪ, ਚੱਲ ਸੱਚੋ ਸੱਚ ਬੋਲੀਂ ਵੀ ਤੇਰੀ ਦੀਦੀ ਨੂੰ ਰੋਟੀ ਪਕਾਉਂਦੀ ਨੂੰ ਕਿੰਨਾ ਟਾਈਮ ਹੋ ਗਿਆ ਹੁਣ? ਸਵੇਰ ਦੀ ਨੂੰ ਕਿੰਨਾ ਕੁ ਟਾਈਮ ਹੋ ਗਿਆ?
ਦੱਸ, ਸੱਚ ਬੋਲੀ ਵੀ 1 ਘੰਟਾ 2 8:30 ਵਜੇ ਦੀ ਨਾ ਤੇ ਰੋਟੀਆਂ ਹਰ
ਮੈਂ ਹਾਂ 7:30, 8:30 ਵਜੇ ਦੀ।
10:30।
ਵੀ ਪਕਾ ਰਹੀ, ਦਿਖਾਈ ਹੱਥ ਮੜ ਜਕ ਹਨਾ।
ਬਸ ਬਣ ਗਈ।
8:30 ਤੇ 10:30 ਹੋ ਗਏ। ਇਹ ਤੁਹਾਨੂੰ ਮੈਂ ਚੈੱਕ ਕਰਾਉਂਦਾ ਜੀ। 10:30, ਰੋਟੀਆਂ ਹਾਲ ਵੀ ਕੰਪਲੀਟ ਨਹੀਂ ਹੈਗੀਆਂ।
ਬੱਜੀ ਨੇ ਮੰਗ ਲਈ, ਉਹਨੇ ਪਕਾ ਕੇ ਰੱਖਣੀ। ਪਹਿਲਾਂ ਕਿ ਉਹਨੂੰ ਰੀਤ ਨੂੰ ਪਰੌਂਠੇ ਬਣਾ ਕੇ ਦਿੱਤੇ, ਉਹ ਤੋਰਤੀ। ਉਹਦੇ ਬਾਅਦ ਘਰ ਨੂੰ ਬਣਾ ਕੇ ਦਿੱਤੇ ਦੋ ਪਰੌਂਠੇ ਆ, ਉਹਨੂੰ ਤੋਰਤਾ।
ਪਾਪਾ ਜੀ ਆ ਗਏ ਉਹਨਾਂ ਦੇ।
ਉਹਦੇ ਬਾਅਦ ਪਾਪਾ ਜੀ ਆ ਕੇ, ਉਹਨਾਂ ਨੇ ਗੱਲ ਉਹਦੀ ਪ੍ਰਸ਼ਾਦਾ ਉਹਨਾਂ ਨੂੰ ਗਰਮ ਗਰਮ ਖਿਲਾਉਣ ਤੇ ਵਿਸ਼ਵਾਸ ਰੱਖ।
ਗਰਮ ਗਰਮ ਖਿਲਾਉਣ ਚ ਵੀ
ਹਾਂ,
ਆਏ ਨਾ ਸੋਚੋ
ਨਹੀਂ
ਆਏ ਨਾ ਗੱਲਬਾਤ।
ਇਹਦਾ ਟਾਈਮ ਲੱਗ ਗਿਆ।
ਨਹੀਂ ਜਿਆਦਾ ਕੋਈ ਕੰਮ ਕਰਨਾ। ਇਹ ਝਾੜੂ ਮਾਰਨਾ ਇਹਨੂੰ, ਮੈਂ ਤਾਂ ਰੋਟੀਆਂ ਪਕਾਉਂਦੀਆਂ ਯਾਰ। ਇਹ ਪੋਚਾ ਨਹੀਂ, ਮੈਂ ਤਾਂ ਰੋਟੀਆਂ ਪਕਾਉਂਦੀਆਂ ਦੇ ਮੇਰੇ ਹੱਥ। ਜੇ ਕੱਪੜੇ ਧੋਣੇ ਆ, ਮੈਂ ਰੋਟੀਆਂ ਪਕਾਉਂਦੀਆਂ ਮੇਰੇ ਹੱਥ।
ਉਹ ਨਹੀਂ, ਸਭ ਤੋਂ ਬੜੀ ਗੱਲ ਤਾਂ ਕਿ ਇਹ ਵੀ ਤਾਂ ਹੈਗਾ ਵੀ ਕਿਸੇ ਦਾ ਢਿੱਡ ਭਰਨਾ, ਉਹ ਵੀ ਸਾਨੂੰ ਗਰਮ।
ਹਾਂ,
ਅਰੇ ਕਿੱਧਰ ਨੂੰ ਸ਼ਾਬਾਸ਼ ਲੈਣ ਫਿਰੀ ਜਾਂਦੀ।
ਮੈਂ ਨਾ ਹੁਣ ਉਹ ਟੌਪਿਕ ਚੇਂਜ ਕਰਨਾ ਹੈ। ਕੱਲ ਤੇ ਸਾਜਰੇ ਤੇ ਮੈਂ ਢਿੱਡ ਭਰਦਾ ਕਰੂੰਗੀ।
ਵਾਹ ਵਾਹ।
ਨਹੀਂ, ਮੈਨੂੰ ਪਾ ਕੇ ਵੀ ਦੇਣੀ ਪੈਂਦੀ ਹੈ। ਬਸ ਸੰਦੀਪ ਪਤਾ ਕਿਆ ਬਣਾਉਂਦੀ ਬਣਾਉਂਦੀ ਵੀ ਜੇ ਪ੍ਰਸ਼ਾਦਾ ਕੇ ਮੰਗ ਲੈ, ਪਾ ਲਓ, ਆ ਜਾਓ, ਪਾ ਲਓ, ਉਹ ਕੰਮ ਹੋਇਆ।
ਹੈਂ, ਇੱਕ ਗੱਲ ਦੇਖਿਆ ਹੈ, ਤੁਹਾਡੇ ਜਦੋਂ ਮਾੜਾ ਜਿਹਾ ਕੋਈ ਚਲੂਣਾ ਗੇਰਨੇ ਵਾਲਾ ਚਾਹੀਦਾ, ਤੁਸੀਂ ਜਦੇ ਆਪਸ
ਪ੍ਰਸ਼ਾਦਾ ਛੱਡ ਕੇ ਤਾਂ ਮੈਂ
ਆ ਲੈ, ਉਹ ਗੱਲ ਕਰਦੀ ਆ ਮੈਂ,
ਵਿੱਚ ਲੜ ਪੂੰਗੀਆਂ।
ਲੜਦੀ ਆ ਕਿਤੇ ਤੂੰ ਗੱਲ ਕਰਦੀ ਆ।
ਫਰਕ ਤਾਂ ਹੈਗਾ ਏ। ਆਪਣਾ ਪਾਇਆ ਕਰੋ ਆਪੇ ਸੰਦੀਪ।
ਚਲੋ ਚਲ ਬਈ ਵਿੱਕੀ, ਚੱਲ ਚੱਲੀਏ ਆਪਾਂ, ਇਹ ਗੱਲਾਂ ਨਹੀਂ ਨਿਬੜਨੀਆਂ।
ਚੱਲ ਮੈਂ ਉਹ ਹੋਰ ਕੰਮ ਲੈ ਕੇ ਕਰੂੰਗੀ, ਆਪੇ ਪਾਇਆ ਕਰਨ। ਹੁਣ ਇਹ ਗੱਲਾਂ ਨਹੀਂ ਨਿਬੜਦੀਆਂ, ਕਾਟਾ ਮਾਰੋ ਇਹਨਾਂ ਪਰ।
ਨਹੀਂ
ਅਲਮਾਰੀਆਂ ਕਦ ਲਿਆਉਣੀਆਂ? ਟੁੱਟੀਆਂ ਪਈਆਂ, ਦਰਵਾਜ਼ੇ ਹੋਏ ਪਏ, ਉਧਰ ਇੱਟਾਂ ਦਿੱਤੀਆਂ ਹੋਈਆਂ।
ਨਹੀਂ, ਕੱਪੜੇ ਤੁਹਾਡੇ ਰੁੜਦੇ ਤੇ ਨਹੀਂ ਫਿਰਦੇ ਬਾਹਰ ਪਏ ਤਾਂ ਵਿੱਚੇ ਉਹਦੇ।
ਰੁੜਦਾ ਹੀ ਆ। ਆ ਸੰਦੀਪ ਦੇ ਤਾਂ ਬਾਹਰ ਆ ਗਏ।
ਵੀਰ ਜੀ, ਹੱਦ ਹੁੰਦੀ ਆ, ਹੱਦ।
ਚੁ ਹਾਂ,
ਹੱਦ ਨਾਲੋਂ ਵੱਧ ਹੁੰਦੀ ਆ, ਵੱਧ।
ਮੰਨ ਲਓ ਜੇ ਤੁਹਾਡੇ ਕੋਲ ਐਨੇ ਕੱਪੜੇ ਆ ਪਾਉਂਦੀ ਤਾਂ ਤੁਸੀਂ ਫੇਰ ਰੋਜ਼ ਉਹੀ ਹੋ ਹੈ।
ਜਾਂ ਤੁਹਾਨੂੰ ਪਤਾ ਸਾਰਾ ਕੁਝ ਕਾਲਾ।
ਘਰੇ ਤਾਂ ਤਿੰਨੇ ਸੂਟ ਕੱਢ ਦਿੰਦੇ ਆ ਜਨਾਨੀ।
ਕਿਉਂ ਕੱਢਦੀ ਹੁੰਦੀ ਜਨਾਨੀ? ਕਾਤੇ ਤੈਨੇ ਸੂਟ ਕੱਢਦੀ ਐ?
ਹੁਣ ਨਵੇਂ ਨਵੇਂ ਕੱਢ ਕੇ ਪਾ ਲਵੇ ਘਰੇ।
ਪਾਓ ਪਾਓ ਪਾਓ, ਜਿੱਦਾਂ ਤੁਸੀਂ ਪਾਉਣ ਲੱਗੇ ਨਵੇਂ ਨਵੇਂ ਕੱਢ ਕੇ ਤਾਂ ਅਲਮਾਰੀ ਆਊਗੀ।
ਮੈਂ ਤਾਂ ਵੈਸੇ ਹੁਣ ਆਉਣ ਚ
ਔਰ ਫਟੇ ਉਹ ਦਿਖਾ ਦਿਓ।
ਇਹਦੇ ਪਰ ਨਾ ਵਿਸ਼ਵਾਸ ਰੱਖ।
ਤੁਸੀਂ ਕਹਿੰਦੇ ਵੀ ਮੇਖਾਂ ਵਿੱਚ ਟੋਕਾਂ ਲੱਗ ਗਈਆਂ। ਕੋਈ ਨਵਾਂ ਸੂਟ ਮੈਨੂੰ ਦਿਖਾ ਦੇ ਵੀ ਟੋਕ ਲੱਗਿਆ ਹੋਇਆ, ਟੋਕ ਲੱਗ ਗਈ।
ਇਹ ਸੰਦੀਪ, ਇਹਦੇ ਪਰ ਨਾ ਵਿਸ਼ਵਾਸ ਰੱਖ।
ਹਾਂ, ਕੋਈ
ਅਰੇ ਅੱਡੇ ਆ
ਆ ਤਾਂ ਜਾਣ ਕੇ ਪਾ ਲਿਆ ਲੈ, ਆ ਲੈ, ਆਇਆ ਹੋਣਾ ਤਾਂ ਤੇਰੇ ਗੱਲ ਤੇਰੇ ਹੁਣੀ ਉਹ ਆਏ ਚਾਹੀਦੀ ਤੀ ਤੇਰੇ ਨਾਲ, ਤੇਰੇ ਕੋਲ ਆਇਆ ਹੋਣੀ ਚਾਹੀਦੀ ਤੀ।
ਆ ਕਿੰਨੇ ਦਿਨ ਕਿੰਨੇ ਦਿਨ ਹੋ ਗਏ ਇਹਨੂੰ ਪਾਈ ਹੋਈ ਨੂੰ?
ਕੱਦੀ ਪਾਈ ਫਿਰਦੀ ਹੈਂ।
ਕਿੰਨੇ ਦਿਨ ਹੋ ਗਏ ਇਹਨੂੰ ਪਾਈ ਹੋਈ ਨੂੰ? ਕਿੰਨਾ ਚਿਰ ਹੋ ਗਿਆ ਪਾਈ?
ਇਹਨੂੰ ਕਿਹਾ ਪਾ ਇਹ ਲੈ, ਇਹ ਲੈ, ਉਹ ਤਾਂ ਪਟਿਆ ਹੋਇਆ ਤਾਂ ਤੇਰਾ ਪਹਿਲਾਂ ਹੀ।
ਆਏ ਨਹੀਂ ਪਟੜੀ ਇਹ, ਲੈ ਲੈ
ਇਹ ਸੰਦੀਪ,
ਤਾਂ ਪਏ ਪਾਈ ਜਾਣਾ ਤਾਂ ਥੋੜਾ ਹੈ। ਹਟ
ਮੈਂ ਹੁਣ ਸੂਟ ਲੈ ਕੇ ਆਵਾਂ ਹੁਣ ਕਾਟਨ ਦੇ।
ਇਹ ਤਾਂ ਬੜੇ ਆਪ ਪੈਰ ਪਰ ਕੁਹਾੜੇ ਮਾਰ।
ਦਿਖਾ ਤਾਂ ਸਹੀ ਇਹ ਮੜ ਸੰਦੀਪ ਆ, ਦੇਖੀ ਦੇਖੀ।
ਮੇਰਾ ਕੰਮ ਰਹਿੰਦਾ ਇੱਕ, ਮੈਂ ਕਰਕੇ ਨਾ ਆਉਣੀ ਆ।
ਦਿਖਾ ਕੇ ਤੇ ਫਟ।
ਸੱਚੀ ਗੱਲ ਦੱਸਦੀ ਆ, ਫਟਿਆ ਕਿੱਥੇ ਆ? ਫਸ ਗਏ ਆਪੇ, ਫਸ ਗਏ ਆਪੇ,
ਲਵਾਰੀ ਚ, ਲਵਾਰੀ ਚ।
ਬਸ ਠੀਕ ਹੈ, ਫਸ ਗਿਆ ਤਾਂ ਨਾ।
ਲਮਾਰੀ ਦੇ ਵਿੱਚ ਫਸ ਗਿਆ। ਹਾਂ,
ਹੋਰ ਗੱਲ ਸੁਣੋ, ਤੁਸੀਂ ਸੂਟ ਲੈਣੇ ਹੋਰ? ਮੇਰੀ ਗੱਲ ਸੁਣੋ, ਤੁਸੀਂ ਸੂਟ ਲੈਣੇ?
ਨਾ, ਮੈਂ ਤਾਂ ਨਹੀਂ ਕੁਛ ਵੀ ਲੈਣਾ।
ਅਸੀਂ ਲਵਾਰੀਆਂ ਲੈਣੀਆਂ ਗੱਦੇ।
ਮੈਂ ਤਾਂ ਨਹੀਂ ਕੁਛ ਵੀ ਲੈਣਾ ਹੈਗਾ, ਮੈਂ ਤਾਂ ਅਲਮਾਰੀਆਂ
ਲਵਾਰੀਆਂ ਗੱਦੇ।
ਲਓ ਜੀ, ਵਿੱਚ ਫੋਨ ਆਉਣ ਲੱਗ ਗਿਆ।
ਲੈਣੀਆਂ ਬਸ। ਮੈਂ ਕਿਹਾ ਮੈਂ ਤਾਂ ਅਲਮਾਰੀਆਂ ਲੈਣੀਆਂ, ਸੂਟ ਨਹੀਂ ਲੈਣੇ।
ਉਹ ਮੈਂ ਇੱਕ ਮਿੰਟ ਖੜ।
ਬਿੰਦ ਰੱਖ ਤੇ ਭਾਬੀ ਦਾ ਫੋਨ ਆਉਣ ਲੱਗ ਗਿਆ, ਮੈਂ ਮਾੜੀ ਜਿਹੀ ਗੱਲ ਕਰ ਲਵਾਂ ਉਹਦੇ ਨਾਲ। ਵਿੱਕੀ ਚਲੋ ਚੱਲੀਏ ਆਪਾਂ।
ਮੈਂ
ਹਾਂ
ਆ ਦੇ ਹੁਣ ਸਾਡੇ ਨਾਲ ਜ਼ਰੂਰੀ ਗੱਲ ਕੱਟ ਦੇਣੀ।
ਗੰਨੇ ਦੀ ਪੇਮੈਂਟ ਆ ਜਾਣ ਦੋ, ਗੰਨੇ ਦੀ ਪੇਮੈਂਟ ਆ ਜਾਣ ਦੋ।
ਇੱਥੇ ਤੋੜ ਦੇ ਉਂਗਲੀਆਂ ਜੀਆਂ ਮੈਨੂੰ ਦਿਖਦੀਆਂ ਜਿਹੜੀਆਂ।
ਹਾਂ, ਪੈਸੇ ਤਾਂ ਆਉਣ ਤੋਂ ਸਾਲਾ ਕਿਧਰ ਦੇ ਮੈਨੂੰ ਵੇਚ ਆਓ ਜਾਓ।
ਪਹਿਲਾਂ ਤਾਂ ਠੀਕ ਹੈ।
ਹੁਣ ਤਾਂ ਸਾਲਾ ਮੈਨੂੰ ਵੀ ਨਹੀਂ ਦੇਣਾ, ਧਰਤੀ ਕੰਬਦੀ ਹੈ ਮੇਰੀ।
ਇਹ ਹੈਗਾ ਪਾਰਟਨਰ ਬੈਠਾ ਗੱਬੇ ਆਰੀ ਦੇ, ਕਹਿਣਾ ਮੰਨਣਾ ਕਰ ਦੋ ਬੰਦ।
ਮੇਰਾ ਨਹੀਂ ਕਹਿਣਾ ਮੰਨਣਾ ਤੁਸੀਂ, ਮੈਂ ਤੁਹਾਨੂੰ ਬੇਨਤੀ ਕਰਦਾ ਨਾ ਤੁਸੀਂ ਮੈਨੂੰ ਕੁਛ ਕਿਹੋ, ਮੈਂ ਤੁਹਾਨੂੰ ਬੇਨਤੀ ਕਰਦਾ।
ਭਾਨੂੰ ਮਾਰ ਇਹ ਸੰਦੀਪ ਹੈ, ਭਾਨੂੰ ਮਾਰ ਆ।
ਇਹ ਨਹੀਂ ਫਟੀ, ਇਹ ਲੱਭੀ ਜਾਂਦੀ ਵੀ ਕਿਤੇ ਤਾਂ ਮੈਨੂੰ ਫਟਾਇਆ ਹੋ ਦਿਖ ਜਵੇ ਮੈਨੂੰ ਵੀ ਮੈਂ ਵੀ ਮਾਰ ਦੇਵਾਂ।
ਇਹ ਨਹੀਂ ਫਟਣਾ, ਮਜ਼ਬੂਤ ਆ, ਮਜ਼ਬੂਤ ਜੀ ਮੋਟੀ ਆ ਇਹ।
ਉਹ ਪਰ ਬ੍ਰਾਂਡ ਨਹੀਂ ਨਾ ਮੇਰਾ ਸੂਟ।
ਨਾ, ਇਹ ਚੀਜ਼ਾਂ ਮੋਟੀਆਂ।
ਇਹ ਨਹੀਂ, ਮੇਰੀ ਗੱਲ ਸੁਣ, ਇਹ ਵੀ ਤਾਂ ਸੰਦੀਪ ਉਹਦੇ ਵਿੱਚੇ ਪਏ ਹੁੰਦੇ ਅਲਮਾਰੀ 'ਚ ਵਿੱਕੀ ਵਾਲੇ ਕੱਪੜੇ ਵੀ।
ਉਹ ਆ ਦਿਖਾਵਾਂ ਮੈਂ ਉਹ
ਇਹ ਹੁਣ ਸੀਸੇ ਵਾਲੇ ਪਾਸੇ ਆ।
ਵਿੱਕੀ ਖੋਲਦਾ ਹੀ ਨਹੀਂ।
ਇੱਕ ਇੱਕ ਅਲਮਾਰੀ ਖੋਲਾਂ ਨਾ ਮੈਂ, ਇੱਕ ਇੰਨਾ ਕੁ ਖਾਨਾ ਜਿਹਦੇ ਚ ਮੇਰੇ ਕੱਪੜੇ ਪਏ ਸਾਰੇ, ਬਾਕੀ ਸਾਰੀ ਸਾਰੀ ਅਲਮਾਰੀ
ਹਾਂ,
ਚਲੋ ਆ ਜਾਓ, ਆ ਜਾਓ, ਆ ਜਾਓ।
ਇਹਨਾਂ ਦੇ ਕੱਪੜਿਆਂ ਨਾਲੇ ਭਰੀ ਪਈ ਹੈ।
ਨਹੀਂ ਆਉਣਾ, ਨਹੀਂ ਆਉਣਾ।
ਨਹੀਂ, ਜਿਹੜੇ ਹੈਂਗਰ ਭਰੇ ਹੋਏ ਆ ਉਹ ਕਿਹਦੇ ਕੱਪੜੇ ਆ?
ਅਸੀਂ ਨਹੀਂ ਆਉਣਾ ਹੈਗਾ।
ਹੈਂਗ ਬਸ ਕਰ, ਕੋਈ ਨਹੀਂ ਹੈਗਾ ਇੱਥੇ
ਤੇਰੀ ਆ ਉਹਦੇ ਚ,
ਇੱਕ ਮਿੰਟ,
ਇੱਕ ਸੂਟ ਨਹੀਂ ਆਪਾਂ ਦਿਖਾਓ, ਇੱਕ ਸੂਟ ਨਹੀਂ ਹੈਗਾ ਇਹਦਾ, ਸਾਰੇ ਹੈਂਗਰ ਕੱਢ ਲਿਆ।
ਉਹ ਲੈ, ਪੰਗਾ ਹੋ ਗਿਆ ਬਾਈ, ਇਹ ਗਲਤ ਗੱਲ ਹੋ ਗਈ ਇਹ ਤਾਂ।
ਉਹ ਹੁਣ ਹੈਂਗਰ ਕੱਢ ਲਿਆਓ ਕਿ ਫੇਰ ਰੱਖਣ ਜਾਓ ਕਿ ਕੰਮ ਤਾਂ ਤੁਸੀਂ ਆਪਣੇ ਆਪ ਨੂੰ ਵਧਾਉਣਾ।
ਉੱਠ ਮੰਨ ਆ, ਲੈ ਦਿਖਾ।
ਹਾਂ,
ਆ ਦੱਸ ਇੰਨੀ ਕੁ ਜਗ੍ਹਾ ਕਿਆ ਮੈਂ ਹਜੇ ਇੰਨੀ ਕੁ ਜਗ੍ਹਾ, ਇੰਨੀ ਜਗ੍ਹਾ ਦੇ ਵਿੱਚ ਇਹ ਵੀ ਆਏਗੇ
ਹੋਰ ਵੀ ਪਏ ਆ ਹੈਂਗਰ। 24 ਹੈਂਗਰ ਜਿਹੜੇ ਅਲਮਾਰੀ ਚ ਲਮਕਦੇ ਤੁਹਾਡੇ ਕੱਪੜੇ ਵਾਲੇ।
24 ਕੱਪੜੇ ਮੇਰੇ ਸਾਲੇ
ਹਾਂ,
ਹਾਂ, ਇਹ ਰੱਖ ਰੱਖ, ਦਿਖਾ।
ਉਹ ਨਹੀਂ, ਉਹ ਇਹਨੇ ਵਿੱਚ ਕਸ਼ਹਿਰਾ ਪੈਂਟ ਜੁਦੀ
ਸਾਰਾ ਕੁਝ ਰੁਮਾਲ
ਕਿਹੜਾ
ਜੁਦਾ ਜੁਦਾ
ਜਰਾਬਾਂ ਵੀ ਵਿੱਚੇ ਗਿਣਦੀ ਆ।
ਕਿਹੜਾ ਕਸ਼ਹਿਰਾ ਜਰਾਬਾਂ
ਸੰਦੀਪ, ਤੂੰ ਤਾਂ ਪਾਗਲ ਆ।
ਖੜੀ।
ਕੁੜਤਾ ਪਜਾਮਾ ਇਕੱਠਾ ਇਕੱਠਾ
ਅੱਛਾ, ਫਿਰ 24 25 ਗਿਣਾ ਕੇ ਚੱਲ, ਖੜ ਜਾ।
ਲਿਆ ਕੇ ਆਈ ਮੈਂ।
ਹੋਰ ਕੀ ਆ?
ਹੋਣੇ ਨਹੀਂ ਪੂਰੇ,
ਹੋਣੇ ਨਹੀਂ,
ਜੇ ਹੋ
ਹੋਣੇ ਨਹੀਂ ਪੂਰੇ,
ਹੋਣੇ ਨਹੀਂ ਪੂਰੇ
ਗਏ,
24 25 ਨਹੀਂ ਹੋਣੇ।
ਜੇ ਨਾ ਹੋਏ।
ਜੇ ਹੋ ਗਏ।
24 ਯਾਰ 25 ਕਿੰਨੇ ਹੁੰਦੇ ਪਤਾ? 24 ਯਾਰ 25 49 ਹੁੰਦੇ ਆ।
ਉਹ ਨਹੀਂ ਕਹਿੰਦੀ, ਕੱਲੇ 24 ਕਹਿੰਦੀ ਆ।
ਹੁਣ ਤੂੰ
ਅੱਛਾ, ਫਿਰ ਹੁਣ ਚੱਲ ਚੱਲ, ਅੱਧੇ ਪਰ ਆ ਗਈ, 24 ਪਰ ਆ ਗਈ।
ਉਹ ਤੂੰ ਵੀ ਕਹੀ ਹੁਣ ਕੱਪੜੇ ਹੈਂਗਰ ਤੇ ਟੰਗ ਕੇ ਲਿਆ,
ਹਟ ਜਾ।
ਕੋਈ ਨਹੀਂ ਟੰਗਣੇ, ਹੈਂਗਰ ਤੇ ਟੰਗੇ ਵੀ ਆ ਪ੍ਰੈਸ ਕਰਕੇ।
ਉਹ ਹੁਣ ਪ੍ਰੈਸ
ਮੇਰੇ ਕਾਹਦੇ ਨਹੀਂ ਪ੍ਰੈਸ ਹੁੰਦੇ? ਸੁਖਬੀਰ, ਇੱਧਰ ਦੇਖ ਲੈ ਕਿੰਨੀ ਸਿਆਣੀ ਘਰ ਵਾਲੀ ਇਹਦੀ।
ਹਾਂ, ਆ ਸਿਆਣਾ ਏ ਜਿਹੜਾ ਗਠੜੀ ਬੰਨ ਕੇ ਲੈ ਜਾਂਦਾ, ਪ੍ਰੈਸ ਕਮਾਲ ਹੁੰਦੀ ਆ।
ਮੇਰੇ ਕੱਪੜੇ ਕਦੇ ਨਹੀਂ ਪ੍ਰੈਸ ਹੁੰਦੇ ਬਈ? ਹਾਂ, ਇਹ ਨਹੀਂ ਗੱਲ, ਦੇਖ ਤਾਂ। ਹਾਂ ਚੱਲ, ਗਿਣੋ ਗਿਣੋ ਗਿਣੋ।
ਆ ਲੈ,
ਦੇਖ, ਇੱਕ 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 ਸੂਟ ਆ ਹੋ ਗਿਆ।
ਇੱਕ ਕੱਪੜਾ, ਦੋ ਕੱਪੜਾ, ਤਿੰਨ ਕੱਪੜਾ, ਚਾਰ ਕੱਪੜਾ,
ਇੱਕ ਸੂਟ ਆ
ਇਹ ਇੱਕੋ ਹੈ ਪੈਂਟਾਂ, ਫਿਰ ਤਾਂ ਪੈਂਟਾਂ ਵੀ ਗਿਣਾਉਣ ਲੱਗਣੀ ਜੁਦੀ ਜੁਦੀ।
ਪੰਜ ਕੱਪੜਾ, ਛੇ ਕੱਪੜਾ, ਸੱਤ ਕੱਪੜਾ, ਅੱਠ ਕੱਪੜਾ, ਨੌ ਕੱਪੜਾ, 10 ਕੱਪੜਾ, 11 ਕੱਪੜਾ।
ਲੈ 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 ਲੈ,
12, 13, 14, 15, 16, 17, 18, 19, 20।
ਆ ਲੈ
ਲੈ,
ਕਿਹਦੇ ਆਲੇ
ਹੁਣ ਵੀ
ਚਾਰ ਤਾਂ ਗਿਆ ਏ।
ਸਾਲੇ ਨਾ
ਭਾਈ ਨਹੀਂ ਕਰਦੀ।
ਚਾਰ।
ਗਿਣੇ ਗੱਲ ਤਾਂ ਫੇਰ ਵੀ ਨਹੀਂ 24 ਤੱਕ ਪਹੁੰਚ ਹੋਏ।
2 2 4।
ਇਹ ਖੜ ਜਾ, ਲੈ ਫੜ, ਦੋ ਹੋਰ ਰਹਿ ਗਏ ਅੰਦਰ।
ਹਾਂ, ਇਹ ਲੈ
ਅੱਛਾ,
ਜੇ ਸਾਲੇ ਇਹਨਾਂ ਨੂੰ ਮੈਂ ਕਹਿ ਦਿੰਦਾ ਵਿੱਚ ਤੇ ਕੋਈ ਕੱਪੜਾ,
ਆਇਆ ਆਟਾ ਪਾ ਲੈ ਕੱਪੜਿਆਂ ਨੂੰ।
ਜੇ ਮੈਂ ਕਹਿ ਦਿੰਦਾ ਵੀ ਕੋਈ ਕੱਪੜਾ ਕੱਢ ਕੇ ਦੇ ਦੇ, ਦੇਖੋ ਜੀ ਆਪੇ ਹੈਂਗਰ 'ਚ ਪਿਆਰ ਨਾਲ ਕੱਢ ਲਓ। ਹੁਣ ਦੇਖ ਕਿੱਕਣਾ ਦਾ ਐ ਲੱਗੀ ਵੀ ਅੱਗ ਵੀ ਕਿਆ ਦਿਖਾ ਦੀ ਸੀ ਇਹਨਾਂ ਨੇ।
ਲਵਾਰੀ ਲਿਆ ਦੋ।
ਹਾਂ ਹਾਂ, ਕਰ ਜਾ।
ਇਹਨਾਂ ਚ ਹੁਣ ਜਿਹੜੇ ਮੇਰੇ ਪੁਰਾਣੇ ਕੱਪੜੇ ਉਹ ਕੱਢ ਦੇ ਬਾਹਰ।
ਕੋਈ ਪੁਰਾਣਾ ਨਹੀਂ, ਸਾਰੇ ਨਵੇਂ ਆ।
ਹਾਂ ਅੱਛਾ ਨਵੇਂ ਦੇਖ, ਜਦ ਸਾਲੇ ਪਹਿਲਾਂ ਜਦ ਮੇਰੇ ਕੋਲ ਪੈਸੇ ਨਹੀਂ ਹੁੰਦੇ ਨਾ, ਸਹੀ ਗੱਲ ਆ, ਮੈਂ ਕੱਪੜੇ ਸਾਲੇ ਨਵੇਂ ਲਿਆਉਣੇ, ਦੋ ਕੁ ਧੋਈਆਂ ਬਾਅਦ ਸਾਲੇ ਪੁਰਾਣੇ ਜਿਹੇ ਲੱਗੀ ਜਾਣੇ।
ਲੈ ਆ ਦੇਖ ਲੈ।
ਹੁਣ ਸਾਲੇ ਕੱਪੜੇ ਇੰਨੇ ਜਮਾ ਹੋ ਗਏ, ਆਏ ਨਹੀਂ ਸਮਝ ਲੱਗਦੇ ਵੀ ਕਿਆ ਪਾਈਏ ਕਿਆ ਨਾ।
ਆ ਲੈ,
ਆ ਤਾਂ ਪਤਾ ਲੱਗਦਾ ਵੀ ਹੁਣ
ਆ ਤਾਂ ਹੁਣ ਟੱਕ ਕੇ ਲਿਆਈ।
ਆ ਤਾਂ ਹੁਣ ਹੈਂਗਰ ਮੈਂ ਟੰਗ ਕੇ ਲਿਆਉਂਦੇ ਆ।
ਆ ਲੈ ਬੱਲੇ ਹੈਂਗਰ।
ਇਹ ਆਲੇ ਹੈਂਗਰ ਦੇ ਕੱਪੜੇ ਦਰਵਾਜ਼ੇ ਪਿੱਛੇ ਲਮਕਦੇ ਤੇ ਸਾਰੀ ਹੋ ਗਿਆ। ਮੇਰੀ ਵੀ ਬੇਇੱਜ਼ਤੀ ਕਰਾਉਂਦੀ ਆ।
ਹਲੇ ਵਿੱਕੀ ਦੇ ਕੱਪੜੇ ਦਰਵਾਜ਼ੇ ਪਿੱਛੇ ਵੀ ਲਟਕਦੇ ਆ।
ਉਹ ਤਾਂ ਛੱਡੋ ਤੁਸੀਂ ਗੱਲਾਂ ਉਹਨਾਂ ਨੂੰ।
ਲਟਕਣੇ ਲਟ ਲਟ ਜਾਂ ਕੁੰਡੀਆਂ ਲਾਤੀ, ਹੈਂਗਰ ਲਟਕਾਉਣ ਵਾਸਤੇ ਲਾਏ ਆ।
ਟੁੱਟਣੇ ਵਾਲੀ ਕੁੰਡੀ ਚੈੱਕ ਕਰ ਲਓ, ਆ ਦਰਵਾਜ਼ੇ ਦੀ ਕੁੰਡੀ ਵੀ ਟੁੱਟਣੇ ਵਾਲੀ ਆ।
ਚਾ ਕੋਈ ਨਹੀਂ ਟੁੱਟ ਜਾਂਦਾ।
ਥੱਲੇ ਹੀ ਆ ਜਾਣੀ, ਇੰਨੇ ਕੱਪੜੇ ਦੇ ਵਜਨ ਲਟਕਦਾ।
ਹਾਂ, ਮੇਰੇ ਕੱਪੜਾ
ਆਹ ਲੈ ਕੱਪੜੇ ਦਾ ਤਾਂ ਮੈਂ ਕਹਿੰਦਾ ਸਾਰੇ ਧੋਣ ਲਾ ਦੇਣਾ ਸੰਦੀਪ ਨੂੰ ਤਾਂ ਕੱਪੜੇ ਇਹ ਵੀ ਲਪੇਟ ਤੇ ਸਾਰੇ।
ਆਟੋ ਲਾ ਲਈ।
ਚਲੋ ਇਹ ਨਹੀਂ ਗੱਲ ਬਣਦੀ ਦੀਦੀ, ਸਾਨੂੰ ਤਾਂ ਚੱਲ ਚੱਲੀਏ ਆਪਾਂ।
ਜਾਂ ਟੱਕਦੇ ਨੇ ਇਹ ਨਹੀਂ ਗੱਲ ਬਣਦੀ ਯਾਰ, ਇਹਦਾ ਮੇਰੇ ਕੱਪ ਮੈਨੂੰ ਇਹ ਲਜਾ ਲਿਆ ਅਲਮਾਰੀ ਦੇ ਨਾਲ, ਇਹਦਾ ਕੰਮ ਗਲਤ ਹੋ ਗਿਆ। ਪਹੁੰਚ ਗਏ ਜੀ ਖੇਤ ਦੇ ਵਿੱਚ ਤੇ ਚੱਕਾ ਲੱਦ ਲਿਆਉਂਦਾ ਤਾਂ ਜੀ, ਤੇ ਹੁਣ ਇੱਥੇ ਤੇ ਲੱਦਣੀ ਆਪਾਂ ਨੇ ਉਹ ਪੱਤੀ ਦੀਆਂ ਭਰੀਆਂ ਆ ਪਾਈਆਂ ਵੀਆਂ ਭਰੀਆਂ ਜੀ, ਉਹ ਸਾਹਮਣੇ ਤਿੰਨ ਭਰੀਆਂ ਪਾਈਆਂ ਹੋਈਆਂ, ਉਹੀ ਲੱਦ ਕੇ ਲਿਜਾਣੀਆਂ ਉਰੇ ਤੇ। ਹੁਣ ਅੱਜ ਮੌਸਮ ਵਧੀਆ ਸਾਫ਼, ਪਰ ਹੁਣ ਦਿਨ ਪਰ ਦਿਨ ਫਰਕ ਪੈਂਦਾ ਪਈ ਜਾਣਾ ਜੀ ਹੌਲੀ ਹੌਲੀ। ਵਾਹਿਗੁਰੂ ਸਤਿਨਾਮ। ਹੁਣ ਪਰਚੀ ਪੁਰਚੀ ਆਉਣ ਦੀ ਸੰਭਾਵਨਾ ਕੋਈ?
ਪਰਚੀ ਤਾਂ ਲੇਟ ਆਉਣਾ
ਹਾਂ,
ਕਿਉਂਕਿ ਆਪਣਾ ਹੈਗਾ ਇਹ 9000, ਪਤਾ ਨਹੀਂ 10,000 ਨੰਬਰ ਹੈ। ਹਾਲ ਚੱਲਦਾ ਇਹ 8000 ਹੈ, 2000 ਪਰਚੀ ਮੂਹਰੇ ਪਈ ਆ, ਘੱਟੋ ਘੱਟ 10-15 ਦਿਨ ਲੱਗ ਜਾਣੇ ਹੋਰ।
224 ਘੰਟੇ ਚ ਪੀੜ ਦਾ ਮਸੋਂ ਫਿਰ ਵੀ ਸਮਝ ਲੈ।
200 ਪੀੜ ਦਿੰਦਾ 24 ਘੰਟੇ ਚ।
ਬਾ ਇੰਨਾ ਕੁ ਤਾਂ ਹੈਗੀ ਉਹ ਰਿਕਵਰੀ।
5 ਦੂਣਾ 5 ਦੂਣੀ 10, ਉਹੀ 10-15 ਦਿਨ ਦੀ ਗੱਲ ਆ ਬਸ ਫਿਰ।
ਹਾਂ ਹਾਂ,
ਪਾਪਾ ਜੀ
ਪਾਪਾ ਜੀ ਪਤਾ ਨਹੀਂ ਯਾਰ, ਮੈਂ ਫੋਨ ਵੀ ਨਹੀਂ ਕਰਿਆ ਉਹਨਾਂ ਨੂੰ।
ਹੁਣ ਇਹ ਪੁੱਛਣਾ ਤਾਂ ਵੀ ਆਹ ਚੱਕ ਨੂੰ ਮਿੱਟੀ ਮੁੱਟੀ ਕਿਹੜੀ ਲੱਗਣੀ ਹੈ, ਚੱਕ ਨਹੀਂ ਲੈ ਕੇ ਆਇਆ ਮੈਂ।
ਚੱਕ ਨੂੰ ਜਿਹੜੀ ਮਿੱਟੀ ਲੱਗਣੀ ਆ
ਚੁੱਕਣੀ ਮਿੱਟੀ ਚਾਹੀਦੀ ਜ਼ਿਆਦਾ ਇੱਥੇ ਲਾਉਣੀ ਸੀ, ਫਿਰ ਉਹ ਕਿੱਥੇ ਤੇ ਚਾਹੀਦੀ ਆ?
ਕਰ ਲੈਂਦੇ ਉਹ ਵੀ ਫਾਇਦਾ, ਜਾਂ ਫਿਰ ਨਦੀ 'ਚ ਤੇ ਲਿਆਉਣੀ ਪੈਣੀ ਜਾ ਕੇ।
ਉਹ ਵੀ ਹੈ, ਉਹ ਤੇਰੀ ਸੰਦੀਪ ਵੀ ਕਹਿੰਦੀ ਸੀ ਸਵੇਰੇ, ਕਹਿੰਦੀ ਉਹ ਚੁੱਲ੍ਹੇ ਨੂੰ ਵੀ ਮਿੱਟੀ ਆਉਣੀ ਹੈ, ਫਿਰ ਨਹੀਂ ਫਿਰ ਤਾਂ ਟਾਈਮ ਬਹੁਤ ਲੱਗ ਜਾਣਾ ਜੇ ਉਹ ਚੱਕ, ਪਰ ਲੱਗਣੀ ਵੀ ਬਹੁਤੀ ਜ਼ਿਆਦਾ ਨਹੀਂ ਹੈਗੀ ਜੇ ਕਿਤੇ।
ਆ ਤਾਂ ਰਸਤਾ ਵੀ ਤਾਂ ਖਰਾਬ ਆ ਉੱਥੇ, ਜੇ ਪਾਣੀ ਨਹੀਂ ਖੜਾ, ਇੱਕ ਟੋਇਆ ਬਣਿਆ ਪਿਆ ਉੱਥੇ, ਇੱਕ ਤਸਲਾ ਉਹਦੇ 'ਚ ਗਿੱਲੇ ਜਿਹੇ ਤੇ ਗਾਰੇ ਦਾ ਭਰ ਲਿਆਉਂਦੇ ਆ।
ਹਾਂ, ਉਹ ਵੀ ਹੈ ਗੱਲ, ਇਹਦੇ ਚਕਾਉਣੀ ਪੈਣੀ ਹੈ, ਵਜਨ ਹੈ।
ਠੀਕ ਆ, ਲੱਦ ਲਈ ਜੀ ਪੱਤੀ। ਵੈਸੇ ਗੰਨੇ ਨਾਲ ਹੁੰਦੀ ਤਾਂ ਮਾੜੀ ਆ, ਇਹਦੇ ਕੱਪੜਿਆਂ ਨਾਲ ਇਹਨੂੰ ਫੂਕ ਦਿੰਦੇ ਆ। ਇਹਦੇ ਪ੍ਰਤੀ ਉਤਰੀ ਆ, ਇੰਨੀ ਕੁ ਪੱਤੀ ਨਾਲ ਗੁੜ ਬਣ ਜਾਣਾ। ਇੱਕ ਬੰਦੇ ਨੇ ਗੰਨੇ ਬਾਰੇ ਬਹੁਤ ਵਧੀਆ ਗੱਲ ਕੀਤੀ, ਪਤਾ ਨਹੀਂ ਹੁਣ ਮੇਰੇ ਦਿਮਾਗ 'ਚ ਪ੍ਰੋਪਰ ਹੈ ਨਹੀਂ। ਕਹਿੰਦਾ ਗੰਨਾ ਇੱਕ ਇਹੋ ਜਿਹੀ ਚੀਜ਼ ਆ ਵੀ ਇਹਦੇ ਜੋ ਵੀ ਇਹਦਾ ਗਾਹਾਂ ਤੇ ਗਾਹਾਂ ਬਣਦਾ ਜਾਈ ਜਾਂਦਾ ਹੈ। ਹਾਂ, ਵੀ ਬਸ ਬੰਦੇ ਨੂੰ ਮਿੰਟਾਂ ਸਕਿੰਟਾਂ 'ਚ ਅਸਰ ਦਿਖਾਉਂਦਾ। ਜਿਵੇਂ ਹੁਣ ਇਹਨੂੰ ਫੂਕਣਾ, ਗੁੜ ਬਣ ਜਾਣਾ, ਗੁੜ ਨੇ ਆਪਣਾ ਅਸਰ ਦਿਖਾਉਣਾ, ਗੁੜ ਨੂੰ ਗਾਲ ਕੇ ਦਾਰੂ ਬਣਾ ਦੇਣੀ। ਹਾਂ, ਕਹਿੰਦਾ ਢੇਰ 'ਚ ਦੱਬ ਕੇ ਰੱਖਣਾ ਉਹਨੂੰ ਢੇਰ 'ਚ, ਤੇ ਫਿਰ ਮਹੀਨੇ ਡੇਢ ਮਹੀਨੇ ਬਾਅਦ ਕੱਢਣਾ, ਹਾਂ, ਫਿਰ ਉਹਦੀ ਦਾਰੂ ਬਣਨੀ, ਫਿਰ ਜਾ ਕੇ ਖਤਮ ਹੁੰਦਾ ਉਹਦਾ ਕੰਮ, ਕਿੱਥੇ ਤੇ ਕਿੱਥੇ ਤੱਕ। ਉਹਨੇ ਤਾਂ ਬਹੁਤ ਵਧੀਆ ਗੱਲ ਸੁਣਾਈ ਤੀ, ਹੁਣ ਮੇਰੇ ਦਿਮਾਗ 'ਚ ਨਹੀਂ ਪ੍ਰੋਪਰ ਗੱਲ ਉਹ। ਪਹੁੰਚ ਗਏ ਜੀ ਘਲਾੜੀ ਦੇ ਵਿੱਚ। ਅਸੀਂ ਹਜੇ ਗਾਰੇ ਦੀ ਰਸਤੇ 'ਚ ਸੋਚਦੇ ਆਉਂਦੇ ਤੇ ਵੀ ਗਾਰੇ ਦਾ ਹੀਲਾ ਕਿਆ ਹੋਊਗਾ। ਤੇ ਇੱਧਰ ਮਿਲੋ ਪਾਪਾ ਜੀ ਨੂੰ।
ਸਤਿ ਸ਼੍ਰੀ ਅਕਾਲ ਜੀ।
ਤੇ ਅਸੀਂ, ਅੱਛਾ, ਇੱਧਰ ਬੰਤੂ ਬਾਈ ਨੇ ਤਾਂ ਗਾਰਾ ਲਾ ਵੀ ਦਿੱਤਾ ਭੱਠੀ ਨੂੰ।
ਉਹ ਫਿਰ ਆਲੇ ਦੁਆਲੇ ਬਿਲਡਾਂ ਜਿਹੀਆਂ ਲੁਕ ਜਾਣੀਆਂ ਫਿਰ ਉੱਪਰ ਰੱਖ ਕੇ।
ਲੈ ਜੀ, ਧੋਣਾ ਕੜਾਹਾ?
ਧੋਤਾ।
ਧੋਤਾ ਤਾਂ ਕਹਿੰਦੇ।
ਧੋਤਾ ਤਾਂ ਰੱਖਣਾ ਹੀ ਆ।
ਰੱਖ ਦਿੰਦੇ ਆ। ਆ ਜਾਣ ਤੋਂ ਬਾਈ ਨੂੰ ਚੁਕਾ ਕੇ ਰਖਾ ਦੂਗਾ ਉਹ। ਘਲਾੜੀ ਵੀ ਧੋਤੀ ਵੀ ਹੈ ਜੀ ਇੱਧਰ। ਤੇ ਇੱਧਰ ਬਾਈ ਵੀ ਪਹੁੰਚਣੇ ਵਾਲਾ। ਫਿਰ ਮੈਂ ਜਨਰੇਟਰ ਪਾ ਲਿਆ ਮੈਂ ਨਾ ਜਾ ਕੇ, ਇਹਨਾਂ ਨੂੰ ਗੰਨਾ ਗੁੰਨਾ ਲਾ ਲਿਓ ਉੱਥੇ।
ਟਰਾਲਾ ਕਿੱਥੇ ਖੜਾਉਂਗੇ ਆਪਾਂ?
ਟਰਾਲਾ ਇੱਥੇ ਨੂੰ ਬੈਕ ਲਾ ਦੇਣਾ ਹਜੇ, ਫਿਰ ਜਨਰੇਟਰ ਖੋਲ।
ਲਿਆਉਂਗੇ ਜਨਰੇਟਰ।
ਹਾਂਜੀ।
ਜਨਰੇਟਰ।
ਜਨਰੇਟਰ ਨੂੰ ਤਾਂ ਤਾਰ ਬਥੇਰੀ ਲੰਬੀ ਆ, ਉਹਨੂੰ ਤਾਰ ਬਥੇਰੀ ਲੰਬੀ ਆ, ਬਾਹਰ ਖੜਾ ਆ, ਉੱਥੇ ਖੜਾ ਕੇ ਤਾਰ ਪਹੁੰਚ ਜਾਣੀ ਮੋਟਰ ਤੱਕ ਇੱਥੇ।
ਬੈਕ ਲਾ ਕੇ ਨਾ ਕਰਦੇ ਤੇ ਉਰੇ ਬੈਕ ਲਾ ਦਿੰਦੇ ਆ ਟਰਾਲੇ ਨੂੰ, ਤੂੰ ਇੱਧਰ ਕਰ ਦੇ। ਫਿਰ।
ਅੱਛਾ।
ਲੰਘ ਜਾਊਗਾ ਕਿ ਨਹੀਂ?
ਨਾ ਨਾ, ਟਰਾਲਾ ਬਥੇਰੀ ਜਗ੍ਹਾ ਜੀ ਉਰੇ ਬੈਕ ਲੱਗਣ ਨੂੰ, ਇੱਥੇ ਖੜ ਜਾਣਾ ਟਰਾਲੇ ਦਾ ਡਾਲਾ ਬਸ, ਇੱਥੇ ਤੇ ਗੰਨਾ ਤਾਰ ਲੈਣਾ, ਪੱਤੀ ਦੀਆਂ ਭਰੀਆਂ ਤਾਰ ਕੇ ਇੱਧਰ ਸੁੱਟਣੀਆਂ। ਐ ਤਾਂ ਪੱਚਰੇ ਜੇ ਪਏ ਆ। ਇਹ ਵੀ ਕੰਮ ਆ ਜਾਣੇ, ਗੰਨੇ ਨੂੰ ਫੂਕਣ ਵਾਸਤੇ ਕੰਮ ਆ ਜਾਣੇ ਜੀ ਇਹ ਵੀ। ਉੱਧਰ ਦੇਖੀ ਰੇੜੇ ਨੂੰ। ਆਉਣ ਦੇ, ਆਉਣ ਦੇ। ਦੂਏ ਪਾਸੇ ਨੂੰ ਰੱਖ। ਉਹ ਥੋੜਾ ਜਿਹਾ ਗੁੱਪ ਵਾਲੀ ਸਾਈਡ ਨੂੰ ਰੱਖ। ਬਾ ਆਉਣ ਦੇ, ਆਉਣ ਦੇ, ਆਉਣ ਦੇ। ਆਉਣ ਦੇ, ਆਉਣ ਦੇ, ਆਉਣ ਦੇ, ਆਉਣ ਦੇ। ਕੱਟ ਦੇ, ਦੂਈ ਸਾਈਡ ਨੂੰ ਕੱਟ ਦੇ। ਚੱਲ, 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 ਜਾਣ ਦੇ, ਜਾਣ ਦੇ। ਚੱਲ, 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 ਚੱਲ। ਬੱਸ ਖੜਨ ਦੇ। ਹਾਂਜੀ।
ਤਾਰ ਬਹੁਤ ਲੰਬੀ ਜਨਰੇਟਰ ਦੀ।
ਜਨਰੇਟਰ ਨੂੰ ਤਾਰ ਬਥੇਰੀ ਲੰਬੀ ਆ ਉਹਨੂੰ।
ਭਾਈ, ਸਤਿ ਸ਼੍ਰੀ ਅਕਾਲ।
ਸਾਰੀਆਂ ਇੱਦਾਂ ਤਾਰ ਕੇ ਇੱਧਰ ਨੂੰ ਕੱਢ ਦੇਣੀ, ਇੱਧਰ ਨੂੰ ਇੱਦਾਂ ਤਾਂ ਲੰਘਣੀ ਨਾ। ਇੱਕ ਤਾਂ ਫਿਰ ਘੁੰਮ
ਇੱਧਰ ਘੁੰਮ ਜਾਂਦੀ, ਠੀਕ ਹੈ, ਠੀਕ ਹੈ।
ਹੈਂ?
ਇੱਧਰ ਰਸਤਾ ਹੈਗਾ ਮਹਾਂ ਬਾਈ, ਉਹ ਕੱਢ ਲਾਂਗੇ ਫਿਰ।
ਹੈਗਾ ਹੈਗਾ, ਮੈਨੂੰ ਰਸਤਾ ਠੀਕ ਆ, ਫਿਰ ਉੱਥੇ ਕੱਢ।
ਆ ਹਲਕੀ ਜਿਹੀ ਭਰੀ ਉਧਰ ਨੂੰ ਸਿੱਟ ਲਾ ਚੱਕ ਕੇ। ਇੱਧਰ ਨੂੰ ਸੌਖੀ ਉਤਰ ਜਾਣੀ ਤੀ, ਇੱਧਰ ਤੇ ਗੇਰੀ ਵੀ ਹੈ।
ਉੱਪਰ ਚੜ੍ਹ ਜਾਂਦੇ ਤੇ ਹੱਥ ਤੇ ਪਹੁੰਚ ਜਾਂਦਾ।
ਦੇ ਦਿੱਤਾ ਇਹਨੂੰ ਵੀ ਤੇਲ। ਮੈਂ ਚੜ੍ਹਾਂ ਉੱਪਰ, ਉਹਨੂੰ ਤਾਰਾਂ ਰੋਲ ਜਿਹੀ ਕਰਕੇ ਵੀ ਪਿੱਛੇ ਗੇਰ ਲੈਣੀ ਤੀ, ਨਹੀਂ ਉਹਦੇ ਪਿੱਛੇ।
ਇੱਧਰ ਨੂੰ ਰੱਖ ਦੇਣੀ ਮੈਂ।
ਹਾਂ, ਫੇਰ ਚੱਕ ਲਊਂਗਾ ਜੀ, ਹਾਂ।
ਫੇਰ ਚੱਕ ਲੂੰਗੇ ਬਾਅਦ ਚ।
ਹੁਣ ਤਾਂ ਗੁੜ ਕੱਢਣਾ, ਸਮਾਨ ਬਹੁਤ ਇਕੱਠਾ ਕਰਨਾ ਪੈਂਦਾ। ਚੱਲ ਲੈ, ਮੈਂ ਹੁਣ ਚੱਕ ਧਰਾ ਲਵਾਂ ਜੀ ਇੱਕ ਵਾਰ।
ਲਓ ਜੀ, ਚੱਕ ਲੈ ਕੇ ਆਏ ਤੇ ਜੀ ਪੰਮੇ ਕੋਲ ਤੇ ਚੱਕ ਕੇ, ਤੇ ਇਹਦਾ ਵੀ ਥੋੜ੍ਹਾ ਜਿਹਾ ਪਾਣੀ ਧਾਣੀ ਜਿਹਾ ਮਾਰਨਾ ਤੇ ਜਿਹੜਾ ਮਿੱਟੀ ਮੁੱਟੀ ਜਿਹੀ ਲੱਗਣੀ। ਪਾਪਾ ਜੀ, ਹੈਗੀ ਮਿੱਟੀ ਮਾੜੀ ਮੋਟੀ ਪਾਈ?
ਆ ਪਈ ਆ ਪਿੱਛੇ ਰਲਾਈ ਵੀ ਉਹਦੇ ਤੋਂ ਸਾਹਿਬ।
ਅੱਛਾ ਅੱਛਾ, ਆਹਾ ਮੇਰਾ ਧਿਆਨ ਨਹੀਂ ਕਰਿਆ ਇੱਧਰ ਗਿਆ। ਠੀਕ ਹੈ। ਆਹ ਸਵਾਰ ਕੇ ਇੱਧਰ ਪਾਸੇ ਨੂੰ ਵੀ ਮਾਰਦੀ ਆ।
ਪਹਿਲਾਂ ਜਨਰੇਟਰ ਲਿਆਉਣਾ ਪੈਣਾ ਇੱਕ ਵਾਰ।
ਹਾਂ, ਜਨਰੇਟਰ ਜਾ ਫਿਰ ਤੂੰ ਜਨਰੇਟਰ ਲੈਣ ਜਾ। ਟਰਾਲਾ ਗਾਹਾਂ ਨੂੰ ਕਰਕੇ ਖੋਲ ਲੈ ਮਾੜਾ ਜਿਹਾ।
ਫੜੀ ਆ, ਫੜੀ ਜੀ।
ਵਾਹਿਗੁਰੂ।
ਡੱਬਾ।
ਚਲ, ਇਹ ਵੀ ਫਿੱਟ ਹੋ ਗਿਆ ਕੰਮ।
ਹਲਾਈ ਤੇ ਬਾਈ ਜੀ।
ਠੀਕ ਆ, ਲਾਈਨ ਤਾਂ ਠੀਕ ਹੈ ਜੀ, ਥੋੜ੍ਹੀ ਜਿਹੀ ਅੰਦਰ ਚੱਲਦੀ ਆ।
ਉਹ ਅੰਦਰੇ ਕਰਿਆ ਤਾ।
ਬਸ ਠੀਕ ਹੈ, ਆ ਗਿਆ ਸਹੀ।
ਜ਼ੋਰ ਤਾਂ ਬਾਹਰ ਹੀ ਜਾਣਾ।
ਆ ਗਿਆ ਸਹੀ, ਹੁਣ ਆ ਗਿਆ ਐਨ।
ਕੜਾਹਾ ਰੱਖ ਲਿਆ?
ਹਾਂਜੀ ਹਾਂ, ਕੜਾਹਾ ਆ ਜਾਓ। ਆਹੋ ਬਾਪਾ ਜੀ।
ਮਿੱਟੀ ਚ ਕਾ ਕਿੱਥੇ ਨੂੰ।
ਚਲ ਭਾਈ, ਕਰਦਾ ਮੈਂ ਫਿਰ ਵੀਡੀਓ ਬਣਾ ਲੈਂਦਾ।
ਨਾ, ਅੱਗੇ ਪਿੱਛੇ ਕਿਤੇ ਗੱਬੇ ਨਾ ਪੈਰ ਰੱਖੀ।
ਨਾ ਨਾ, ਮੈਨੂੰ ਪਤਾ।
ਇਹ ਇੱਥੇ ਏਰੀਆ ਉਹ ਹੁੰਦਾ ਖਾਲੀ, ਹਾਂ।
ਇੱਥੇ ਤਾਂ ਰੱਖ ਸਕਦਾ ਪੈਰ।
ਹਾਂ, ਤਾਂ ਤੇਰਾ ਉਹ ਨਹੀਂ ਚੱਕਰ ਵਾਲੇ ਦਾ ਨਹੀਂ। ਇੱਥੇ ਗੱਬੇ ਆ ਜਾਂ ਇੱਕ ਖੇਤ ਦੇ ਗੱਬੇ ਹੁੰਦਾ ਇੱਧਰ।
ਲਓ ਜੀ ਲਓ।
ਸਾਡੇ ਰੱਖਣਾ ਨਹੀਂ ਹੈਗਾ ਹਲੇ।
ਜਦ ਬਾਈ ਕਹੂੰਗਾ।
ਜਦ ਰੱਖੂੰਗਾ ਜੀ।
ਆ ਦੇਖਿਓ ਜੀ ਮਾੜਾ ਜਿਹਾ ਹੁਣ।
ਇਹ ਆਉਣ ਦੇ ਬਾਈ ਉਹਨਾਂ ਨੂੰ ਮੇਰੇ ਵਾਲੀ ਸਾਈਡ ਨੂੰ ਮਾੜਾ ਜਿਹਾ, ਬਸ ਓਕੇ ਆ।
ਰੱਖ ਦੇ ਜੀ।
ਹਾਂ, ਹੁਣ ਬਾਕੀ ਤੂੰ ਚੈੱਕ ਕਰ ਲੈ ਇੱਕ ਵਾਰ। ਬਿਲਡ ਹੈ ਨਹੀਂ ਕਿਸੇ ਪਾਸੇ ਨੂੰ।
ਇਹ ਗਲੰਗਾ ਤਾਂ ਨਹੀਂ?
ਨਹੀਂ ਜੀ, ਆਹ ਥੋੜਾ ਜਿਹਾ ਸਾਈਡ ਪਰ ਉਰੇ ਗਾਰਾ ਲੱਗੂਗਾ।
ਕਿੱਧਰ ਜੀ?
ਔਰ ਆਹ ਚੀਜ਼ ਉਰੇ ਲੱਗੀ ਹੈ ਥੋੜੀ, ਇੱਥੇ ਉੱਚਾ ਰਹਿ ਗਿਆ, ਆਹ ਉਰੇ ਭਰ ਹੋਣਾ ਗਾਰਾ ਥੱਲੇ।
ਕੋਈ ਨਹੀਂ, ਕੋਈ ਨਹੀਂ, ਉਹਦੇ ਚੱਲ ਹੋ ਜੂਗਾ।
ਹਾਂ।
ਚਲੋ ਠੀਕ ਹੈ ਜੀ। ਜਾ ਵਿੱਕੀ, ਲਿਆ ਫਿਰ ਟਰਾਲਾ ਖੋਲ ਲਾ ਉੱਥੇ ਇੱਕ ਵਾਰ ਤੇ ਉਹ ਕਰ ਲੈ ਫਿਰ, ਲੈ ਆ ਜਾ ਕੇ। ਦੇਖ ਕੇ ਸਾਫ ਸੁਥਰੇ ਜਿਹੇ ਦੂਏ ਕੱਢੀ ਜਾਈਂ ਵਿੱਚ ਤੇ। ਦੋ ਦੋ ਤਿੰਨ ਤਿੰਨ ਲਾ ਦੇ ਪਾਪਾ। ਹਾਂ। ਵਾਹ।
ਟੇਢਾ ਉਧਰ ਨੂੰ ਕਰਾਂ ਥੋੜਾ ਜਿਹਾ।
ਕਰ ਲੈਣਾ, ਦੇਖ ਲੈਣਾ ਸੈੱਟ।
ਪਰਾਂ ਨੂੰ ਟੇਢਾ।
ਟੇਡੇ ਵਾਲਾ ਚੱਕਰ ਤਾਂ ਨਹੀਂ ਬਾਈ ਕੋਈ?
ਨਹੀਂ, ਕੋਈ ਨਹੀਂ, ਇੰਨੇ ਕੁ ਤਾਂ ਕੁਛ ਨਹੀਂ।
ਬਸ ਫੇਰ ਠੀਕ ਆ।
ਉੱਧਰ ਠੀਕ ਹੈ, ਸੇਕ ਉੱਧਰ ਚੱਲਿਆ, ਉੱਧਰ ਸੇਕ ਜ਼ਿਆਦਾ ਲੱਗਦਾ।
ਬਸ ਠੀਕ ਆ, ਠੀਕ ਆ, ਠੀਕ ਆ, ਠੀਕ ਆ, ਓਕੇ। ਇਹ ਵੀ ਠੀਕ ਆ।
ਗੰਨਾ ਵੀ ਦੇਣਾ ਵਾ, ਗੰਨਾ ਹੀ ਕਰਨੇ ਨੂੰ।
ਸਿੱਧਾ ਜਿਹਾ ਨਹੀਂ।
ਚੱਲੇ ਪਿਆ, ਲੋੜੇ ਨਹੀਂ। ਸਪੀਡ ਕਾ ਚੱਲ ਪਿਆ ਪੂਰਾ।
ਉੱਧਰਲੇ ਪਾਸੇ ਬਹੁਤ ਲੱਗਦਾ ਨਾ ਉੱਧਰ।
ਇੱਧਰ ਰੱਖ। ਇੱਧਰ ਰੱਖ ਰਹੂਗਾ ਨਾ ਲੋਟ।
ਆਗੇ ਮੁੱਕ ਬੈਠੇ ਆ।
ਇਹ ਗੰਨੇ ਹੋਰ ਤਾਰਨੇ ਤੇ।
ਤਾਰ ਦਿੰਦੇ।
ਕਿਆ ਗੰਨੇ ਹੁਣੇ ਤਾਰ ਲੈਂਦਾ ਨਾਲ ਦੀ ਨਾਲੇ।
ਬਸ ਕਰੇ ਦੋ, ਬੰਦ ਕਰ ਦੋ।
ਕਰ ਦੋ ਬੰਦ ਜੀ। ਚਾ ਮੈਂ ਹੀ ਕਰਦਾ ਜਾ ਕੇ, ਜਨਰੇਟਰ ਤਾਂ ਮੈਨੂੰ ਹੀ ਬੰਦ ਕਰਨਾ ਪੈਣਾ।